ਤਿਉਹਾਰਾਂ ਦੇ ਸੀਜ਼ਨ ਅਤੇ ਛੁੱਟੀਆਂ ਦੌਰਾਨ ਰੇਲ ਗੱਡੀ ਰਾਹੀਂ ਸਫ਼ਰ ਕਰਨ ਵਾਲੇ ਲੋਕਾਂ ਨੂੰ ਸਭ ਤੋਂ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਉਸ ਸਮੇਂ ਕਨਫਰਮ ਟਿਕਟ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। 120 ਦਿਨ ਪਹਿਲਾਂ ਬੁਕਿੰਗ ਸ਼ੁਰੂ ਹੁੰਦੇ ਹੀ ਉਡੀਕ ਸ਼ੁਰੂ ਹੋ ਜਾਂਦੀ ਹੈ। ਅਜਿਹੇ 'ਚ ਪਰਿਵਾਰ ਨਾਲ ਟ੍ਰੇਨ 'ਚ ਸਫ਼ਰ ਕਰਨ 'ਚ ਦਿੱਕਤ ਆਉਂਦੀ ਹੈ। ਇਹਨਾਂ ਯਾਤਰੀਆਂ ਲਈ ਖੁਸ਼ਖਬਰੀ ਹੈ, ਉਹਨਾਂ ਦੀਆਂ ਮੁਸ਼ਕਲਾਂ ਕਾਫੀ ਹੱਦ ਤੱਕ ਘੱਟ ਹੋ ਜਾਣਗੀਆਂ। ਉਹ ਲੋਕ ਅਨਰਿਜ਼ਰਵਡ ਟਿਕਟਾਂ ਤੇ ਏਸੀ ਯਾਤਰਾ ਦਾ ਆਨੰਦ ਲੈ ਸਕਣਗੇ। ਜਾਣੋ ਰੇਲਵੇ ਦੀ ਨਵੀਂ ਯੋਜਨਾ। ਇਸ ਸਮੇਂ ਦੇਸ਼ ਭਰ 'ਚ 10,000 ਤੋਂ ਵੱਧ ਟ੍ਰੇਨਾਂ ਚੱਲ ਰਹੀਆਂ ਨੇ। ਇਸ ਵਿੱਚ ਸ਼ਤਾਬਦੀ, ਰਾਜਧਾਨੀ, ਵੰਦੇ ਭਾਰਤ ਵਰਗੀਆਂ ਪ੍ਰੀਮੀਅਮ ਟ੍ਰੇਨਾਂ ਵੀ ਸ਼ਾਮਲ ਨੇ। ਇਹਨਾਂ ਟ੍ਰੇਨਾਂ 'ਚ ਰੋਜ਼ਾਨਾ ਕਰੀਬ 2 ਕਰੋੜ ਯਾਤਰੀ ਸਫ਼ਰ ਕਰਦੇ ਨੇ। ਲਗਭਗ 10% ਯਾਨੀ 20 ਲੱਖ ਲੋਕ ਰਿਜ਼ਰਵੇਸ਼ਨ ਕਰਵਾ ਕੇ ਯਾਤਰਾ ਕਰਦੇ ਨੇ। ਪੀਕ ਸੀਜ਼ਨ ਦੌਰਾਨ ਯਾਤਰੀਆਂ ਦੀ ਗਿਣਤੀ ਕਈ ਗੁਣਾ ਵੱਧ ਜਾਂਦੀ ਹੈ। ਰੇਲਵੇ ਨੇ ਅਜਿਹੇ ਯਾਤਰੀਆਂ ਨੂੰ ਰਾਹਤ ਦੇਣ ਦੀ ਯੋਜਨਾ ਬਣਾਈ ਹੈ। ਅਨਰਿਜ਼ਰਵਡ ਡੱਬਿਆਂ ਵਿੱਚ ਏਸੀ ਲਗਾਉਣ ਵਿੱਚ ਰੁਕਾਵਟ ਯਾਤਰੀਆਂ ਦੀ ਗਿਣਤੀ ਕਾਰਨ ਸੀ। ਸਾਰੇ ਮੌਜੂਦਾ ਏਸੀ ਕੋਚਾਂ ਵਿੱਚ ਯਾਤਰੀਆਂ ਦੀ ਗਿਣਤੀ ਨਿਸ਼ਚਿਤ ਹੈ। 72 ਪੱਕੀ ਟਿਕਟਾਂ ਵਾਲੇ ਅਤੇ ਕੁਝ ਉਡੀਕ ਟਿਕਟਾਂ ਵਾਲੇ ਕੋਚ ਵਿੱਚ ਚੜ੍ਹਦੇ ਨੇ। ਇਸ ਤਰ੍ਹਾਂ ਇਹ ਗਿਣਤੀ 80 ਦੇ ਕਰੀਬ ਹੈ। ਯਾਤਰੀਆਂ ਦੀ ਗਿਣਤੀ ਦੇ ਹਿਸਾਬ ਨਾਲ ਉਸ ਸਮਰੱਥਾ ਦੇ ਏਸੀ ਲਗਾਏ ਜਾਂਦੇ ਨੇ। ਅਨਰਿਜ਼ਰਵਡ ਕੋਚ ਭਰ ਜਾਂਦਾ ਹੈ ਤਾਂ ਯਾਤਰੀਆਂ ਦੀ ਗਿਣਤੀ 250 ਦੇ ਕਰੀਬ ਰਹਿੰਦੀ ਹੈ। ਇਸ ਲਈ ਕੋਚ ਅਤੇ ਏਸੀ ਦੀ ਸਮਰੱਥਾ ਦਾ ਮੇਲ ਕਰਨਾ ਜ਼ਰੂਰੀ ਸੀ। ਰੇਲਵੇ ਲੰਬੇ ਸਮੇਂ ਤੋਂ ਅਜਿਹੇ ਅਨਰਿਜ਼ਰਵਡ ਕੋਚ ਬਣਾਉਣ ਲਈ ਸੰਘਰਸ਼ ਕਰ ਰਹੀ ਸੀ। ਹਾਲ ਹੀ 'ਚ ਭੁੱਜ ਅਤੇ ਅਹਿਮਦਾਬਾਦ ਵਿਚਾਲੇ ਚੱਲਣ ਵਾਲੀ ਨਮੋ ਭਾਰਤ ਰੈਪਿਡ ਰੇਲ 'ਚ ਇਸ ਤਰ੍ਹਾਂ ਦੇ ਡਿਜ਼ਾਈਨ ਵਾਲੇ ਕੋਚ ਤਿਆਰ ਕੀਤੇ ਗਏ ਨੇ। ਰੇਲਵੇ ਇੰਜੀਨੀਅਰਾਂ ਅਨੁਸਾਰ ਅਨਰਿਜ਼ਰਵਡ ਡੱਬਿਆਂ ਵਿੱਚ ਸਵਾਰੀਆਂ ਦੀ ਸਮਰੱਥਾ ਤੈਅ ਨਹੀਂ ਹੈ। ਇਸ ਲਈ 270 ਯਾਤਰੀਆਂ ਦੀ ਵੱਧ ਤੋਂ ਵੱਧ ਸਮਰੱਥਾ ਅਨੁਸਾਰ ਐਕਸਲ ਲੋਡ ਰੱਖਿਆ ਗਿਆ ਹੈ, ਜਦਕਿ 15-15 ਯੂਨਿਟ ਏਸੀ ਲਗਾਏ ਗਏ ਨੇ ਤਾਂ ਜੋ ਕੋਚ ਪੂਰੀ ਤਰ੍ਹਾਂ ਠੰਡਾ ਰਹੇ, ਜਿਸ ਤਰੀਕੇ ਨਾਲ ਅਸੀਂ ਹੁਣ ਮੈਟਰੋ ਦੁਆਰਾ ਸਫ਼ਰ ਕਰਦੇ ਹਾਂ। ਰੇਲਵੇ ਅਧਿਕਾਰੀਆਂ ਮੁਤਾਬਕ ਇਸ ਟ੍ਰੇਨ ਦਾ ਟਰਾਇਲ ਕੀਤਾ ਜਾ ਰਿਹਾ ਹੈ। ਭਵਿੱਖ ਵਿੱਚ ਇਸ ਕਨਸੈਪਟ ਤੇ ਅਨਰਿਜ਼ਰਵਡ ਕੋਚ ਤਿਆਰ ਕੀਤੇ ਜਾਣਗੇ। ਸ਼ਤਾਬਦੀ, ਰਾਜਧਾਨੀ ਦੇ ਮੁਕਾਬਲੇ ਦੁੱਗਣੀ ਸਮਰੱਥਾ ਵਾਲੇ ਏਸੀ ਅਨਰਿਜ਼ਰਵਡ ਕੋਚਾਂ ਵਿੱਚ ਲਗਾਏ ਜਾਣਗੇ। ਰੇਲਵੇ ਇੰਜੀਨੀਅਰਾਂ ਮੁਤਾਬਕ ਮੌਜੂਦਾ ਸਮੇਂ 'ਚ ਸ਼ਤਾਬਦੀ ਅਤੇ ਰਾਜਧਾਨੀ ਵਰਗੀਆਂ ਪ੍ਰੀਮੀਅਮ ਟ੍ਰੇਨਾਂ 'ਚ ਹਰੇਕ ਕੋਚ 'ਚ 8 ਟਨ ਦੇ ਦੋ ਏਸੀ ਲਗਾਏ ਜਾਂਦੇ ਨੇ, ਪਰ ਅਨਰਿਜ਼ਰਵਡ ਕੋਚਾਂ 'ਚ 15 ਟਨ ਦੇ ਦੋ ਏਸੀ ਇੱਕ ਡੱਬੇ 'ਚ ਲਗਾਏ ਜਾਣਗੇ ਤਾਂ ਕਿ ਕੋਚ ਪੂਰੀ ਤਰ੍ਹਾਂ ਠੰਡਾ ਰਹੇ।